ਹੈਲੋ ਜੀ, ਮੇਰੇ ਕੋਲ ਆਏ ਅੱਜ ਗਗਨ ਤੇ ਸਿੰਦਾ ਵੀਰਾ, ਮਿਲੋ ਇਹਨਾਂ ਨੂੰ।
ਹੈਂ?
ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਕਿਵੇਂ ਹੋ? ਠੀਕ ਹੋ ਤੁਸੀਂ ਸਾਰੇ? ਤਾਂ ਅੱਜ ਅਸੀਂ ਆ ਚੁੱਕੇ ਹਾਂ ਜੀ jenggo salon Sunam, ਤੇ ਇਹਨਾਂ ਦਾ ਬਹੁਤ ਵਧੀਆ ਸੁਭਾਅ ਤੇ ਸਾਨੂੰ ਬਹੁਤ ਵਧੀਆ ਲੱਗਿਆ ਇਹਨਾਂ ਨੂੰ ਮਿਲ ਕੇ। ਵੈਸੇ ਪਹਿਲਾਂ ਵੀ ਅਸੀਂ ਆਏ ਇੱਕ ਦੋ ਵਾਰ। ਤੇ ਹਾਂਜੀ, ਕਿਵੇਂ ਹੋ? ਤਾਂ ਮੈਂ ਤੁਹਾਨੂੰ ਆਪਦੇ ਹੇਅਰ ਬਾਰੇ ਪੁੱਛਣਾ ਸੀ। ਦੇਖੋ, ਜਿਹੜੇ ਹੇਅਰ ਐਕਸਟੈਂਸ਼ਨ ਕਰਵਾਉਂਦੇ ਆ, ਕਿਉਂਕਿ ਮੇਰੇ ਵਾਲ ਬਹੁਤ ਛੋਟੇ ਆ, ਤਾਂ ਕਰਕੇ ਮੈਂ ਤੁਹਾਨੂੰ ਪੁੱਛ ਰਹੀ ਹਾਂ ਵੀ ਕਿੱਦਾਂ ਰਹਿਣਗੇ ਹੇਅਰ ਐਕਸਟੈਂਸ਼ਨ ਜੇ ਕਰਵਾ।
ਕੀ ਪੁੱਛਣਾ ਜੀ? ਵਧੀਆ ਨੇ, ਵਧੀਆ ਰਹਿਣਗੇ।
ਹਾਂਜੀ,
ਢਿੱਲੇ ਨੀ, ਥੋੜੇ ਜਿਹੇ ਢਿੱਲੇ ਨਹੀਂ ਹੁੰਦੇ ਬੰਦਾ।
ਹਾਂਜੀ।
ਹਾਂ, ਜਿਹੜੀ
ਜਿਵੇਂ ਵੀਰ ਕਾਹਦਾ ਹੁੰਦਾ, ਜਿਵੇਂ ਤੁਸੀਂ ਦੱਸ ਰਹੇ ਸੀ ਉਹ ਵਜਨ ਘਟਾਈ ਦਾ।
ਅੱਛਾ, ਉਹ ਜਿਹੜੇ ਉਹ ਹੈਗੇ ਨਾ, ਉਹ ਨਿਊਟ੍ਰੀਸ਼ਨ ਦਿੰਦੇ ਆ।
ਅੱਛਾ।
ਤੇ ਉਹ ਕਹਿੰਦੇ ਵੀ ਜਿਹੜਾ ਸਾਡਾ ਨਿਊਟ੍ਰੀਸ਼ਨ ਹੈ, ਇਹ ਜਿਹੜਾ ਵੀ ਮੋਟਾਪੇ ਨਾਲ ਬਿਮਾਰੀਆਂ ਵੀ ਲੱਗਦੀਆਂ ਨਾ, ਜੋ ਵੀ ਮੋਟਾਪੇ ਨਾਲ ਬਿਮਾਰੀਆਂ ਲੱਗਦੀਆਂ, ਬੀਪੀ, ਸ਼ੂਗਰ ਵਗੈਰਾ, ਤੇ ਉਹ ਕਹਿੰਦੇ ਸਾਡੇ ਨਿਊਟ੍ਰੀਸ਼ਨ ਨਾਲ ਇਹਨਾਂ ਚੀਜ਼ਾਂ ਦਾ ਇਲਾਜ ਵੀ ਹੁੰਦਾ ਗਾ।
ਅੱਛਾ ਜੀ। ਲੈ ਫੜ
ਇਹ ਚੀਜ਼ ਆ। ਤੇ ਉਹਨਾਂ ਦਾ ਨਿਊਟ੍ਰੀਸ਼ਨ ਬਹੁਤ ਵਧੀਆ, ਰਿਜ਼ਲਟ ਮੈਂ ਖੁਦ ਦੇਖੇ ਹੋਏ ਉਹਨਾਂ ਦੇ।
ਅੱਛਾ, ਲੈ ਲਾ ਮੈਂ ਹੁਣ, ਲੈ ਲਾ ਫਿਰ ਤੁਸੀਂ ਐ ਕਰਿਓ।
ਤੇ ਮੈਂ ਕਾਫੀ ਟਾਈਮ ਦਾ। ਹਾਂਜੀ, ਤੁਸੀਂ ਲੈ ਲਓ।
ਮੈਂ ਇਹਨਾਂ ਨੂੰ ਫਿਰ ਪਤਲਾ ਕਰ ਦਿਖਾ। ਚਲੋ, ਕਿੰਨੇ ਕੁ ਮੋਟੇ ਆ?
ਲੈ ਮੋਟੇ ਤਾਂ ਹੈਗੇ, ਮੇਰਾ ਹੋਊਗਾ ਕਿ 60 ਪਲੱਸ 64।
ਤੁਹਾਡਾ weight ਕਿੰਨਾ ਤੁਹਾਡਾ? ਫਿਰ ਤਾਂ ਠੀਕ ਹੈ, ਤੁਹਾਡਾ weight ਤਾਂ ਕੋਈ ਬਾਹਲਾ ਨਹੀਂਗਾ।
ਹਾਂ, ਮੇਰਾ 10 ਕਿਲੋ ਜ਼ਿਆਦਾ ਹੈ।
ਉਹ ਤਾਂ ਨਾ, ਉਹ ਪਤਾ ਕਿੰਨਾ ਲਈ ਕੰਮ ਕਰਦੇ ਆ, ਜਿਨ੍ਹਾਂ ਦਾ ਜਿਵੇਂ 1 ਕੁਇੰਟਲ 20 ਕਿਲੋ, 1 ਕੁਇੰਟਲ 25 ਕਿਲੋ, 30 ਕਿਲੋ, ਉਹਨਾਂ ਦੇ ਉਹਨਾਂ ਨੇ weight ਘਟਾ ਘਟਾ ਕੇ 75 75 ਕਿਲੋ ਤੇ ਲਿਆਂਦੇ।
ਕਿੰਨੇ ਦੇ ਦਿੰਦੇ ਆ?
ਜਾਂ ਜਿਨ੍ਹਾਂ ਦਾ ਕੋਲੇਸਟ੍ਰੋਲ ਨਹੀਂ ਵੱਧ ਜਾਂਦਾ ਮੋਟਾਪੇ ਦਾ ਕਰਕੇ, ਉਹ ਵੀ ਉਹ ਕਰਦੇ ਠੀਕ ਹੋ ਜਾਂਦੇ।
ਹਾਂ, ਉਹਨਾਂ ਨੂੰ ਵੀ ਉਹਨਾਂ ਨੇ ਜਿੰਨੇ ਵੀ 100 ਪਲੱਸ ਕੇਜੀ ਜਿਨ੍ਹਾਂ ਦਾ weight ਆ, ਉਹਨਾਂ ਦਾ ਉਹਨਾਂ ਨੇ 70, 80, 75 ਐਂ ਲਿਆਂਦਾ ਹੋਇਆ ਹੈਗਾ।
ਕਿੰਨੇ ਪੈਸੇ ਦਿੰਦੇ ਹੋ?
ਕੋਈ ਤਾਂ
ਉਹ ਦਿੰਦੇ ਹੈਗੇ, ਮਤਲਬ ਮੇਰੇ ਖਿਆਲ ਚ ਉਹਦਾ ਹੈਗਾ ਮੰਥਲੀ 6000 ਦਾ ਪੈਕੇਜ ਆ ਉਹਦਾ ਮੰਥਲੀ।
ਠੀਕ।
3 ਦਿਨਾਂ ਚ ਮਤਲਬ ਕਿ ਰਿਜ਼ਲਟ
ਕਿੰਨੇ
ਉਹ ਇਹ ਵੀ ਕਹਿੰਦੇ ਆ, ਗਾਰੰਟੀ ਉਹਨਾਂ ਦੀ ਇਹ ਵੀ ਹੈ, ਕਹਿੰਦੇ ਵੀ ਜੇ ਤੁਹਾਨੂੰ 3 ਦਿਨਾਂ 'ਚ ਫਰਕ ਨਾ ਲੱਗਿਆ ਤਾਂ ਸਾਡੇ ਪੈਸੇ,
ਮਿਲਦਾ
ਨਹੀਂ, 6000 ਤਾਂ ਚੱਲ ਠੀਕ।
ਆਪਦੇ ਪੈਸੇ ਵਾਪਸ।
ਇੱਕ ਚੀਜ਼ ਹੋਰ ਆ ਵੀਰੇ, ਉਹ ਵੀ ਆ ਵੀ ਮਤਲਬ ਕਿ ਕੁਝ ਵੀ ਖਾਈ ਜਾਓ, ਪਰ ਡਾਈਟ ਉਹਨਾਂ ਦੀ ਵੀ ਫੋਲੋ ਕਰੋ।
ਨਹੀਂ ਉਹਨਾਂ ਦਾ।
ਉਹ ਦਿਨ 'ਚ 12 ਮੀਲਾਂ ਦੱਸਣਗੇ ਤੁਹਾਨੂੰ,
ਗੈਰੀ
ਅੱਛਾ।
ਉਹਨਾਂ ਦੀ ਡਾਈਟ ਫੋਲੋ ਕਰਨੀ, ਨਿਊਟ੍ਰੀਸ਼ਨ ਲੈਣਾ। ਜਿਹੜੀ ਡਾਈਟ ਹੋਊਗੀ ਉਹ ਤੁਹਾਡੀ ਹਾਊਸ ਦੀ ਘਰ ਦੀ ਹੋਊਗੀ, ਠੀਕ ਹੈ, ਕੋਈ ਬਾਹਰੋਂ ਨਹੀਂ, ਕੁਛ
ਹੂੰ
12 ਮੀਲਾਂ ਨੂੰ ਬਣਾਉਣ ਨੂੰ ਕਿੰਨਾ ਟਾਈਮ ਲੱਗੂਗਾ ਫਿਰ ਤਾਂ ਜਿਹੜਾ ਡਾਈਟ
ਨਹੀਂ। ਨਹੀਂ, ਉਹ ਇਦਾਂ ਦਾ ਨਹੀਂ ਵੀ ਉਹ ਉਦਾਂ ਦੀਆਂ ਦੱਸਣਗੇ, ਨਾਰਮਲ ਜਿਹੀਆਂ ਮੀਲ ਹੀ ਦੱਸਣਗੇ, ਕੋਈ ਬਾਹਲਾ ਹੈਵੀ ਨਹੀਂ ਦੱਸਦੇ।
ਨਾਰਮਲ ਹੀ ਹੈ।
ਤੇ ਇੱਕ ਉਹ ਆਪਣਾ ਜੇ ਤੁਹਾਡਾ 3 ਦਿਨਾਂ ਦੇ ਵਿੱਚ weight loss, ਮੰਨ ਲਓ ਤੁਹਾਨੂੰ ਫਰਕ ਨਾ ਲੱਗਿਆ, ਤਾਂ ਤੁਸੀਂ ਉਹਨਾਂ ਦਾ ਨਿਊਟ੍ਰੀਸ਼ਨ ਵਾਪਸ ਦੇ ਸਕਦੇ ਹੋ, ਆਪਦੀ ਪੇਮੈਂਟ ਲੈ ਸਕਦੇ ਹੋ।
ਬਣਾ ਦੀ ਵੀਡੀਓ।
ਹਾਂ, 3 ਦਿਨਾਂ ਚ ਫਰਕ ਰਿਜ਼ਲਟ ਦਿੰਦੇ।
3 ਦਿਨਾਂ 'ਚ ਤਾਂ ਕੋਈ ਵੀ ਨਹੀਂ ਦੱਸਦਾ ਫਰਕ, ਭਾਵੇਂ ਤੁਸੀਂ ਕਿਤੇ ਵੀ ਜਾਣ ਲੱਗ ਜਾਓ।
ਹੂੰ
ਮੰਨ ਲਓ ਤੁਹਾਡੇ ਜਿਹੜੀ ਬਾਡੀ ਆ, ਉਹਨੂੰ ਨਵੀਂ ਐਨਰਜੀ ਤੁਹਾਨੂੰ ਫੀਲ ਹੋਊਗੀ।
ਠੀਕ।
ਪਰ ਇਹਨਾਂ ਦੀ ਹੈਗੀ, ਕਿਉਂਕਿ ਮੈਂ ਇਹਨਾਂ ਦੇ ਖੁਦ ਰਿਜ਼ਲਟ ਦੇਖੇ ਹੋਏ ਆ। ਤੇ ਉਹ ਤਾਂ ਨਾ ਮੰਨ ਕੇ ਚਲੋ ਜਿਹੜੇ ਮੋਟਾਪੇ ਨਾਲ ਬਦਸੂਰਤ ਵੀ ਹੋ ਜਾਂਦੇ ਨਾ,
ਉਹ ਤਾਂ ਉਹਨਾਂ ਦਾ ਹਸਬੈਂਡ ਵਾਈਫ
ਹੂੰ
ਉਹ ਉਹਨਾਂ ਦੀ ਵੀ ਉਹ ਜਿਹੜੀ ਆਪਾਂ ਜਿਨ੍ਹਾਂ ਦੀ ਕਰਕੇ ਆਏ ਹਾਂ, ਖੂਬਸੂਰਤੀ ਵਧ ਜਾਂਦੀ ਆ।
ਖੂਬਸੂਰਤੀ ਵੱਧ ਜਾਂਦੀ ਹੈ।
ਅੱਜ ਜਿਨ੍ਹਾਂ ਦੀ ਅਸੀਂ ਜਾ ਕੇ ਆਏ ਪਾਤਰਾਂ, ਉਹਦੀ ਵਾਈਫ, ਮੈਂ ਤੁਹਾਨੂੰ ਫੋਟੋ ਦਿਖਾਉਣਾ ਉਹਦੀ ਵਾਈਫ ਦੀਆਂ।
ਉਹ ਇੰਨੇ ਮੋਟੇ ਸੀ,
ਇੱਕ ਮਿੰਟ, ਮੇਰਾ ਫੋਨ ਕਿੱਥੇ ਆ? ਮੇਰਾ ਫੋਨ ਫੜਾਓ।
ਮੋਟੇ ਇੰਨੇ ਸੀ ਤੇ ਹੁਣ ਪਤਲੇ ਪਤਲੇ ਬਾਹਲੇ ਸੋਹਣੇ ਆ।
ਇਸੇ ਚੀਜ਼ ਦਿਖਾ ਦੇ ਕਮਰੇ 'ਚ।
ਹਾਂਜੀ, ਤੇ ਆਹ ਦੇਖੋ, ਮੈਂ ਤੁਹਾਨੂੰ ਦਿਖਾਉਣਾ ਉਹਨਾਂ ਦੀਆਂ ਫੋਟੋਆਂ।
ਲੈ ਲਾ ਗਗਨ, ਲੈ
ਹੁਣ ਜਾ ਰਹੇ।
ਇਹ ਆਹ ਉਹਦੀ ਵਾਈਫ ਦੀ ਫੋਟੋ ਆ।
ਤੁਸੀਂ ਵੀ ਲੈ ਲਓ ਮੇਰੇ ਕਾਫੀ।
ਫੋਕਸ ਕਰਿਓ।
ਤੁਸੀਂ ਵੀ ਖਾਓ।
ਹਾਂ, ਆਹ ਆ ਉਹਨਾਂ ਦੀ ਫੋਟੋ ਆ ਤੇ ਆਹ ਦੋਨੋਂ ਹੀ ਹਸਬੰਡ ਵਾਈਫ ਦੀ ਫੋਟੋ ਆ।
ਅਸੀਂ ਤਾਂ ਹੁਣ
ਠੀਕ ਹੈ।
ਠੀਕ ਹੈ ਜੀ। ਤੇ ਹੁਣ ਉਹਨਾਂ ਦਾ ਮੈਂ ਤੁਹਾਨੂੰ ਹੁਣ ਦਾ ਟਾਈਮ ਦਾ ਤੁਹਾਨੂੰ ਦਿਖਾਉਣਾ, ਇੱਕ ਮਿੰਟ ਯਾਦ
ਪਤਾ ਨਹੀਂ ਵੇਟ ਕਰ ਲੱਗੇ ਸੀ ਤੁਹਾਡੇ ਨਾਲ
ਅਸੀਂ ਫੋਨ ਨਹੀਂ
ਰੱਖ ਲਓ ਕਿ ਵੀਰੇ ਬੰਦਾ ਕਹਿੰਦਾ ਹੋਰ ਲੇਡੀਜ਼ ਆ।
ਹੂੰ
ਸਰਪ੍ਰਾਈਜ਼
ਇਹਦੇ ਦੇਖੋ ਇੱਥੇ ਤਿਲ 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 ਦਿਖਦਾ ਨਾ, ਤੇ ਤੁਹਾਨੂੰ ਇਹ ਲੇਡੀਜ਼ ਮੈਂ ਹੁਣ ਦਿਖਾਉਣਾ।
ਹੂੰ ਹੂੰ ਸਮਝ ਗਏ, ਸਮਝ।
ਆਹ ਦੇਖੋ, ਉਹੀ ਲੇਡੀਜ਼ ਨੇ, ਆ ਰਿਹਾ ਉਹੀ ਤਿਲ।
ਹੂੰ ਹੂੰ ਬਹੁਤ ਫਰਕ ਪੈ ਗਿਆ।
ਠੀਕ ਹੈ ਜੀ। ਤੇ ਦੇਖੋ ਕਿੰਨਾ ਫਰਕ ਹੈ।
ਹੂੰ।
ਤੇ ਇੱਥੇ ਇਹਨਾਂ ਦੇ ਹਸਬੰਡ ਵੀ ਹੁਣ ਆ ਰਹੇ, ਇਹਨਾਂ ਦੇ ਹਸਬੰਡ, ਇਹਨਾਂ ਦਾ ਕੁਆਂਟਲ ਤੋਂ ਉੱਪਰ ਸੀਗਾ weight।
ਅੱਛਾ, ਠੀਕ ਹੈ।
ਪਹਿਲਾਂ ਵਾਲੀ ਫੋਟੋ 'ਚ ਕਿੰਨਾ ਤੇ ਹੁਣ ਦੇਖੋ ਕਿੱਥੇ ਹੈ।
ਹੂੰ
ਤੇ ਪਹਿਲਾਂ ਇਹਨਾਂ ਦਾ weight ਸੀਗਾ ਏਦਾਂ, ਜਿਹੜਾ ਜੈਂਟਸ ਖੜੇ ਆ।
ਹੂੰ ਹੂੰ ਹਾਂ।
ਇਹ ਆਹ ਦੇਖੋ, ਆਹ ਚੀਜ਼ ਸੀ
ਯਾਰ, ਕੁੱਤੇ ਦਾ ਅਰਸ ਘੱਟ ਹੋ ਗਏ।
ਹੂੰ ਹੂੰ ਬਹੁਤ ਬਹੁਤ ਬਹੁਤ।
ਉਹ, ਆਹ ਚੀਜ਼ ਸੀ, ਦੇਖੋ ਕਿੰਨਾ ਫਰਕ ਹੈ। ਦਿਲਨਾਜ ਨਹੀਂ ਕੁੜੀ ਦਿਲਨਾਜ ਸਪਲੈਂਡਰ ਵਾਲੀ ਤੁਹਾਡੇ ਇੱਧਰ ਉਹਨਾਂ ਨੇ ਵੀ ਉੱਥੇ ਸ਼ਾਪ ਕੀਤੀ, ਉਹਨਾਂ ਕੋਲੇ ਵੈਸੇ ਹੀ ਜਾ ਕੇ ਆਉਣਾ, ਉਹਨਾਂ ਨੇ ਵੀ ਕਿਹਾ ਸੀ।
ਅੱਛਾ, ਸੈਂਟਰ ਵਾਲੀ। ਠੀਕ
ਇੱਥੇ ਬਣਾ ਨਾ ਕੋਈ ਬਣਾਉਣਾ।
ਉਹਨਾਂ ਦਾ ਕਾਹਦੀ ਸ਼ਾਪ ਹੈ?
ਉਹਨਾਂ ਨੇ ਕਹਾ ਦੀ ਰੈਡੀਮੇਡ ਗਾਰਮੈਂਟਸ ਦੀ ਕੀਤੀ ਹੈ।
ਬਸ ਐਵੇਂ ਬਲੌਗ ਬਣਾਉਣਾ
ਠੀਕ ਹੈ।
ਹੈ ਭਾਈ। ਤਾਂ ਫਿਰ ਹੇਅਰ ਐਕਸਟੈਂਸ਼ਨ ਦਾ ਆਪਣਾ ਕਿੰਨਾ ਖਰਚਾ ਆ ਜਾਊ, ਮੈਨੂੰ ਦੱਸੋ।
ਹੈ। ਤੂੰ ਕਰ ਲੈ, ਕੋਈ ਗੱਲ ਨਹੀਂ, ਕੋਈ ਗੱਲ ਨੀ, ਪਹਿਲਾਂ ਗੱਲ ਕਰੀ ਚੱਲ।
ਕਰ ਲਾ, ਕੋਈ ਗੱਲ ਨਹੀਂ, ਤੇਰਾ ਕੰਮ ਖਰਾਬ ਨਹੀਂ।
ਜਿਹੜਾ ਕਰਨਾ ਕੀ ਹੋਰ ਤਾਂ ਨਹੀਂ ਕੋਈ ਕਰਨੀ।
ਕਰਾ ਲਾ ਹੁਣ, ਕੀ ਕਰਾਉਣਾ?
ਮੈਂ ਤਾਂ ਗੱਲ ਹੀ ਲਿਆਉਣੀ ਹੈ ਜੀ, ਜਾਂਦਾ ਹੈ।
ਇੱਕ ਵੀਡੀਓ ਜੀ। ਬਸ ਦੋ ਤਾਂ ਬਹੁਤ ਹੋਣਗੇ ਫਿਰ।
ਇੱਕ ਵੀ ਪਲੀਜ਼, ਤੌਬਾ ਤੌਬਾ ਵਾਲੀ
ਕਿਹੜਾ ਤੋਂ ਵੱਧ
ਤਾਂ ਇਸ ਤੇਰਾ ਤਾਂ ਉਹ
ਬਣਾ ਉਧਰ ਆਏਗਾ ਤਾਂ ਸਾਰੀ ਲੋਕਾਂ ਦਿਖਾ
ਉਹਦੇ ਤੇ ਹਿੰਦੀ ਚ
ਨਾ ਨਾ, ਉਹਦਾ
ਸਾਰਾ ਲੈ ਲੈ, ਸਾਰੇ ਲੈ ਲੈ।
ਆਪਣਾ ਕੀ ਕਰਨ ਵਾਲੇ ਦਾ
ਮੈਂ ਨਹੀਂ ਸੁਣਿਆ ਹਜੇ ਤੱਕ।
ਚੱਲ ਬਣਾ ਲਓ ਫਿਰ।
ਤਾਂ ਬਣਾ ਲਓ ਕੋਈ ਨਾ ਇੱਕ ਵਾਰੀ।
ਨਹੀਂ ਕਰ ਹੁਸਨ ਤੇਰਾ ਤੌਬਾ।
ਓਏ ਹੋਰ ਤੇ
ਆਏ ਕੀ ਕਰੀ ਜਾਣਾ ਬਸ।
ਬਾਈ ਨਹੀਂ ਲੱਗਿਆ, ਨਹੀਂ ਲੱਗਿਆ ਐ ਨਹੀਂ ਕਰੀ ਜਾਈ।
ਚੱਲ ਅਭੀ ਬਸ ਐਂ ਕਰਕੇ ਰੱਖੀ, ਠੀਕ ਆ।
ਮੈਂ ਕਿਹਾ ਨਹੀਂ ਲੱਗਿਆ ਤੇਰੇ, ਐ ਕਰੀ ਜਾਈ ਬਸ।
ਕਿਵੇਂ?
ਹੂੰ
ਨਹੀਂ ਸੋਨੂੰ ਸੀ ਤਰ੍ਹਾਂ ਕਰਨ ਲੱਗੀ, ਤੌਬਾ ਤੌਬਾ ਵੀ ਤਾਂ ਨਹੀਂ ਤਾਂ ਹੁਸਨ ਵੀ ਤਾਂ ਨਹੀਂ ਤੇਰਾ,
ਹਾਂ,
ਚਲਾ ਸਟਾਰਟ
ਸੂਟ ਵੀ ਤਾਂ ਬਦਲ ਲੈ।
ਸਟਾਰਟ ਵੀ ਤਾਂ ਸੂਟ ਦਾ।
ਕਨੈਕਸ਼ਨ ਕਿਵੇਂ ਕਰਨਾ?
ਹੁਸਨ ਤੇਰਾ ਤੌਬਾ ਤੌਬਾ
ਆਏ ਤੌਬਾ ਤੌਬਾ ਆਏ ਕਰਦਾ
ਉਹ ਕਰਨਾ ਸਾਡਾ ਹੀ ਤੌਬਾ ਤੌਬਾ।
ਆ ਫੋਨ ਚੱਕੀ ਮੇਰੇ।
ਸੂਟ ਚੱਕ।
ਮੜੇ ਮੋੜੇ ਵੀ ਕਰ ਤੌਬਾ ਤੌਬਾ।
1 2 3 ਚਲਿਏ।
ਰੋਖਾ ਅਸੀਂ ਵੀ ਚੱਲੀਏ।
ਚਲੋ
ਆਏ ਬਹਿ ਜਾਓ, ਭਾਗ ਜਾਓ, ਕੋਈ 10 ਮਿੰਟ ਹੋਰ।
ਅਜੇ ਭਿੱਖੀ ਰੁਕਣਾ ਸੀ, ਮਾਨਸਾ ਰੁਕਣਾ।
ਹੁਣ ਭਿੱਖੀ ਰੁਕਣਾ, ਮਾਨਸਾ ਰੁਕਣਾ, ਹਰ ਬੰਨੇ ਤੇ ਰੁਕਣਾ।
ਇਹ ਤਾਂ ਬਹੁਤ ਵੱਡੇ ਹੋ ਗਏ।
ਇਹਨਾਂ ਦੇ ਮਾਸੀ ਦੇ ਮੁੰਡੇ ਨੇ ਸ਼ੌਪ ਕੀਤੀ, ਉਹਨਾਂ ਕੋਲੇ ਵੀ ਰੁਕ ਕੇ ਜਾਣਾ।
ਉਹਨਾਂ ਨੇ ਕੀ ਕੰਮ ਕਰਿਆ ਜਿਹੜੀ ਕੁੜੀ ਤੁਸੀਂ ਕਹਿ ਰਹੇ ਹੋ?
ਉਹਨਾਂ ਨੇ ਰੈਡੀਮੇਡ ਗਾਰਮੈਂਟਸ ਦਾ
ਅੱਛਾ, ਨਹੀਂ, ਜਿਹੜੀ ਉਹ ਕੁੜੀ ਕਹਿ ਰਹੇ ਇੰਸਟਾਗ੍ਰਾਮ ਤੇ ਫੇਮਸ ਹੈ, ਕੀ ਨਾਮ ਹੈ ਉਹਦਾ?
ਇਹਨਾਂ ਦੇ ਮਾਸੀ ਦੇ ਬੇਟੇ ਨੇ ਕੱਪੜਾ।
ਦਿਲਨਾਜ ਰੈਡੀਮੇਡ ਗਾਰਮੈਂਟ ਦਾ ਹੀ ਕੀਤਾ ਉਹਨਾਂ ਨੇ, ਉਹਦੇ ਉਹਦਾ ਭਰਾ ਦੋਨੋਂ ਕਰ ਰਹੇ ਆ।
ਦਿਲਨਾਜ, ਹਾਂ, ਆਪ ਹੀ ਕਰ ਰਹੀ ਹੈ। ਪਰ ਐਵੇਂ ਉਹਨਾਂ ਦੇ ਆਪਣੇ ਇੰਸਟਾ ਦੇ ਫੋਲੋਵਰ ਵਧੀਆ ਨੇ।
ਹੋਰ ਦੱਸੋ।
ਹੁਣ ਰਹਿ ਕੇ ਜਾਓ ਉਹਨਾਂ ਕੋਲ।
ਨਹੀਂ ਨਹੀਂ, ਬੇਟਾ ਘਰੇ ਆਓ।
ਨਾ ਅਜਾ ਤੁਹਾਡੇ ਕੋਲ ਤਾਂ ਇੰਨਾ ਟਾਈਮ ਰੁਕ ਗਏ, ਉਹਨਾਂ ਕੋਲ ਤਾਂ ਇੰਨਾ ਟਾਈਮ ਵੀ ਨਹੀਂ ਰੁਕਣਾ ਸੀ।
ਫੜ ਕੇ ਬਸ ਨਾਲ ਦੀ ਨਾਲ।
ਉਹਨਾਂ ਕੋਲ ਤਾਂ 5 ਮਿੰਟ ਰੁਕਣਾ ਬਸ ਅਸੀਂ।
ਮੈਂ ਅੱਜ ਇਹਨਾਂ ਨੂੰ ਕਿਹਾ ਜਦੋਂ ਲੱਗਣ ਲੱਗੇ, ਮੈਂ ਕਿਹਾ ਆਪਾਂ ਦੱਸਦੇ ਨਹੀਂ, ਸਿੱਧਾ ਸਰਪ੍ਰਾਈਜ਼ ਦੇਵਾਂਗੇ, ਪਰ ਜਾ ਕੇ ਆਵਾਂਗੇ।
ਬਹੁਤ ਵਧੀਆ ਕਰਿਆ
ਮੈਂ ਕਿਹਾ ਕਾਫੀ ਟਾਈਮ ਸਾਡੇ ਦੋਨਾਂ ਦੀ ਇੱਛਾ।
ਮੈਂ ਤਾਂ ਕਹਿੰਦੀ ਤੇਰੀ ਇੱਛਾ ਸੀ ਕਿ ਵੀਰੇ ਦੀ ਇੱਛਾ ਸੀ ਤੇਰੀ?
ਦੋਨਾਂ ਨੇ ਕਿਹਾ ਸੀ।
ਲੰਘੇ ਤਾਂ ਪਹਿਲਾਂ ਵੀ ਤੁਸੀਂ ਬਹੁਤ ਵਾਰ ਇੱਧਰ।
ਨਹੀਂ ਨਹੀਂ, ਪਹਿਲਾਂ ਨਹੀਂ ਕਦੇ ਲੰਘੇ।
ਤੁਹਾਨੂੰ ਰਾਹ ਤਾਂ ਪੈਂਦਾ ਚੰਡੀਗੜ੍ਹ ਕਿੱਧਰ ਨੂੰ ਜਾਂਦੇ?
ਉਹ ਵੱਡੇ ਰੋਡ ਦੇ ਨਵੇਂ ਟੋਲ ਟੈਕਸ ਵਾਲਾ ਹਾਈਵੇ,
ਨਹੀਂ, ਅਸੀਂ ਅੱਜ ਆਏ ਤਾਂ ਅਸੀਂ ਤੁਹਾਡੇ ਕੋਲੇ ਆ ਗਏ।
ਹੋਰ ਕਿਹੜੇ ਰੋਡ ਜਾਂਦਾ ਹੈਗਾ? ਨਹੀਂ ਹਾਈਵੇ।
ਹਾਈਵੇ ਪਹਿਲਾਂ।
ਸੂਟ।
ਵਾਲਾ ਵਿੱਚ ਦੀ
ਸੰਗਰੂਰ ਵਾਲਾ ਹਾਈਵੇ ਨਹੀਂ, ਉਧਰ ਦੀ ਆਣਾ ਮੈਂ, ਇੱਧਰ ਦੀ ਅਸੀਂ ਉਹੀ ਆ ਗਏ।
ਚਲ ਵਧੀਆ ਕਰਿਆ ਵੀ।
ਹਾਂ, ਬਾਕੀ ਮੇਨ ਕੁਛ ਅਸੀਂ ਤੁਹਾਡੇ ਕਰਕੇ ਇੱਧਰ ਦੀ ਆ ਗਏ।
ਅਸੀਂ ਨਾ ਸੋਚ ਰਹੇ ਸੀ ਵੀ ਸਪੈਸ਼ਲ ਜੇ ਜਾਵਾਂਗੇ ਅਸੀਂ ਧਿਆਨ।
ਚਲੋ ਅਸੀਂ ਕਿਤੇ ਆਈਬ੍ਰੋ ਕਰਾਉਣ ਆ ਜੀ, ਦੇਖ ਲੈ ਫ੍ਰੀ ਜੇ ਟਾਈਮ ਕੱਢ ਕੇ ਸਵੇਰੇ ਆ ਜੀ।
ਹੈਲੋ। ਹਾਂ, ਕੋਈ ਗੱਲ ਨਹੀਂ, ਆਵਾਂਗੇ ਸੁਬਾਹ ਸਦੇ ਹੀ ਆਵਾਂਗੇ।
ਇੱਕ ਦਿਨ ਤੇਰੀ ਸਹੇਲੀ ਆਈ ਹੈ ਇੱਕ ਦੋ ਵਾਰ।
ਕਿਹੜੀ?
ਹਾਂ,
ਕਰਾਉਣੀ ਆ।
ਇੱਕ ਤੇਰੀ ਸਹੇਲੀ ਆਈ ਸੀ, ਕੀ ਨਾਮ ਸੀ?
ਸੀਰਤ, ਸੀਰਤ,
ਸੀਰਤ।
5 ਮਿੰਟ ਰੁਕੇਂਗੀ?
ਸੀਰਤ ਆ ਉਹਦਾ ਨਾਮ।
ਕੀ ਨਾਮ ਸੀ? ਠੀਕ ਹੈ, ਕਰਾਉਣੀ ਆ।
ਤੁਹਾਡੇ ਨਾਲ ਬਾਅਦ ਚ ਜਦੋਂ ਤੁਸੀਂ 6-7 ਵਾਰ ਆਏ ਮੇਰੇ ਕੋਲ,
ਇੱਕ ਕੁੜੀ ਆਈ ਸੀ ਸਾਡੇ ਕੋਲ ਫੇਰ ਤੁਹਾਡੀ ਜਾਣ ਪਛਾਣ ਵਾਲੀ, ਉਹ ਇੱਕ ਦਿਨ ਬੈਠ ਕੇ ਗਈ।
ਇੱਕ ਵਾਰ ਨਹੀਂ, ਕਾਫੀ ਵਾਰ ਆਈ ਉਹ।
ਸੀਰਤ ਆਈ ਸੀ, ਸੀਰਤ।
ਗੋਲ ਜਿਹੇ ਮੂੰਹ ਦੀ।
ਹਾਂ, ਉਹ
ਚਾਰ ਉਹ ਕਹਿੰਦਾ, ਚਾਰ ਆਉਂਦੀ ਸੀਰਤ ਹੀ, ਸੀਰਤ ਹੀ।
ਉਹੀ ਸੀਰਤੀ ਉਹ ਮੇਰੇ ਫਰੈਂਡ ਨਹੀਂ, ਵੈਸੇ ਹੀ ਜਾਣ ਪਹਿਚਾਣ ਚੋਂ ਸੀ।
ਬਸ ਉਹੀ ਜਾਣ ਪਛਾਣ ਵਾਲੀ।
ਮੈਂ ਤਾਂ ਐਸੀ ਵਧੀਆ ਫਰੈਂਡ ਹੈ।
ਹਾਂ,
ਨਹੀਂ
ਜਿਹੜੀ ਪੱਕੀ ਸਹੇਲੀ ਹੈ, ਪਤਲੀ ਜਿਹੀ ਆਉਂਦੀ ਹੁੰਦੀ ਸੀ, ਉਹਦਾ ਕੀ ਬਣਿਆ?
ਨਹੀਂ, ਉਹ ਤਾਂ ਮੁੰਬਈ ਜਾਵੇ ਰੀਤ।
ਤਾਂ ਹਸਬੰਡ ਨੂੰ ਛੱਡ ਕੇ
ਅੱਛਾ, ਮੈਨੂੰ ਤੇ ਕੰਮ
ਨਹੀਂ ਹੈਗੀ ਵੀ ਉਹਨਾਂ ਦਾ ਰੌਲਾ ਜਿਹਾ ਤਾਂ ਚੱਲ ਰਿਹਾ, ਬਟ ਕੰਮ ਵੀ ਕਰ ਰਹੇ ਹੁਣ ਸਲੂਨ ਮੁੰਬਈ ਜਾਵੜੀ।
ਅੱਛਾ, ਉਹਨਾਂ ਕੋਲ ਹੀ।
ਜੀ ਹੁਣ ਤੂੰ ਜਿਹੜੀ ਨਵੀਂ ਫਿਲਮ ਆ ਰਹੀ ਹੈ ਉਹਦੇ ਬਾਰੇ ਪੁੱਛ ਲੈ ਵੀ ਬਹੁਤ ਵਧੀਆ ਫਿਲਮ ਆ ਰਹੀ ਹੈ ਬਾਈ ਦੀ, ਉਹਦੇ ਬਾਰੇ।
ਹਾਂ
ਚਲੋ ਉਧਰ ਕੇ ਆ ਗਏ ਟ੍ਰੇਨ ਨਾਲ ਉਹਦਾ
ਹਾਂ ਹਾਂ,
ਅਬੇ ਕਹਿ ਦੋ ਇੰਟਰਵਿਊ ਤਾਂ ਕਰ ਲਾ।
ਹੋਵਾਂਗੇ।
ਹਾਂ, ਆਪਣੀ ਐਡ ਕਰ ਦੋ ਮੂਵੀ ਦੀ, ਕਿਆ ਵਧੀਆ ਬਣ ਰਹੀ ਹੈ।
ਹਾਂਜੀ, ਆਪਣੀ ਫਿਲਮ ਆ ਰਹੀ ਹੈ ਜੀ, ਪੰਜਾਬੀ ਫਿਲਮ ਬਹੁਤ ਜਲਦੀ ਆ ਰਹੀ ਹੈ, ਸਾਹਿਬਾ ਫਿਲਮ ਦਾ ਨਾਮ ਆ ਤੇ ਮੈਂ ਦੀਦੀ ਨੂੰ ਦਿਖਾਉਣਾ ਟ੍ਰੇਲਰ ਦਾ।
ਕਦੋਂ ਹੁਣ ਆਊਗੀ?
ਉਹ ਵਾਲੇ ਬਸ 10-15 ਦਿਨਾਂ ਤੱਕ ਆ ਜੂਗੀ।
ਅੱਛਾ, ਕਿ ਬਣ ਪੂਰੀ ਕੰਪਲੀਟ ਹੋ ਗਈ ਹੈ?
ਹਾਂ, ਸ਼ੂਟ ਹੋ ਗਿਆ ਕੰਪਲੀਟ।
ਕੋਈ ਨਾ ਕੋਈ
ਬਾਕੀ ਪ੍ਰਮੋਸ਼ਨ ਪਤਾ ਕੀ ਆ, ਉਦੋਂ ਨਾ ਸਾਡੇ ਵੀ ਥੋੜੇ ਜਦੋਂ ਅਸੀਂ ਟੈਨਸ਼ਨਾਂ ਵਿੱਚ ਹੁੰਦੇ ਸੀ, ਉਦੋਂ ਸਾਡਾ ਬੜਾ ਸਟਰਗਲ ਟਾਈਮ ਸੀ। ਹੁਣ ਮਾੜੇ ਸੈੱਟ ਆ ਅਸੀਂ ਤੇ ਕੋਈ ਚੱਕਰ ਨਹੀਂ, ਜਦੋਂ ਤੁਸੀਂ ਕਹੋਗੇ ਅਸੀਂ ਉਹਦੀ ਆ ਜਾ ਕਰਾਂਗੇ। ਪ੍ਰਮੋਸ਼ਨ ਮਾਰਨ ਦੀ ਟੈਨਸ਼ਨ ਨਾ ਲਓ,
ਸਾਡੇ ਤੋਂ ਸਹੀ ਗੱਲ, ਅਸੀਂ ਕਰਨ ਵਾਲੇ ਬੈਠੇ ਹਾਂ, ਤਾਂ ਤੁਸੀਂ ਦੱਸੋ ਕਦੋਂ
ਨਾ ਨਾ, ਕੋਈ
ਜਦੋਂ ਮਰਜ਼ੀ ਬੁਲਾ ਲਿਆ ਕਰੋ, ਅਸੀਂ ਆ ਜਾ ਕਰਾਂਗੇ, ਕੋਈ ਚੱਕਰ ਨਹੀਂ ਗਾ।
ਕਰਾਉਣੀ ਹੈ, ਕਦੋਂ ਕਰਾਉਣੀ।
ਹੁਣ ਵਧੀਆ ਸੀ, ਸਿਸਟਮ ਠੀਕ ਆ ਹੁਣ। ਉਦੋਂ ਸਾਡਾ ਬੜਾ ਸਿਸਟਮ ਸੈੱਟ ਨਹੀਂ ਸੀਗਾ, ਹੁਣ ਮਾੜੀ ਜਿਹੀ ਸੈਟਿੰਗ ਜੀ ਹੋਈ ਆ, ਕਿਉਂਕਿ ਪਹਿਲਾਂ ਇੰਨੀ ਵਧੀਆ ਸੈਟਿੰਗ ਨਹੀਂ ਸੀ ਬਣੀ।
ਹੁਣ ਜਾ ਕੇ ਕਿਤੇ ਸੈੱਟ ਹੋਏ ਅਸੀਂ, ਥੋੜਾ ਹੋ ਗਏ 6-7 ਕੁ ਮਹੀਨੇ।
ਬਾਕੀ ਹੌਲੀ ਹੌਲੀ ਬੰਦਾ ਸੈੱਟ ਹੋ।
ਹਾਂ,
ਨਹੀਂ, ਹੁਣ ਜਾ ਕੇ ਸੈੱਟ ਆ ਕੇ ਤਾਂ ਵਧੀਆ।
ਬਾਕੀ ਹੁਣ ਵਧੀਆ ਪ੍ਰਮੋਸ਼ਨਾਂ ਬਹੁਤ ਵਧੀਆ ਆ ਰਹੀਆਂ, ਸਾਰਾ ਕੁਝ ਵਧੀਆ ਚੱਲ ਰਿਹਾ ਤੇ ਬਾਕੀ ਗਾਣੇ ਗੁਣੇ ਵੀ ਮੇਰੇ ਵਧੀਆ।
ਠੀਕ ਹੈ ਜੀ, ਮਿਲਦੇ ਆਪਾਂ ਨੈਕਸਟ ਬਲੌਗ 'ਚ। ਵੀਰੇ ਦੀ ਫਿਲਮ ਜ਼ਰੂਰ ਦੇਖਿਓ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਤੇ ਓਕੇ ਜੀ ਸਾਰਿਆਂ ਨੂੰ ਬਾਏ ਬਾਏ। ਹੁਣ ਅਸੀਂ ਵੀ ਚੱਲੇ ਹਾਂ ਬਠਿੰਡੇ ਤੇ ਆਪਣੀ ਫਿਲਮ ਆ ਰਹੀ ਹੈ ਸਾਹਿਬਾ, ਤੇ ਜਰੂਰ ਸਾਰੇ ਨੇ ਦੇਖਿਓ, ਜਦੋਂ ਵੀ ਆਊਗੀ ਤੁਹਾਨੂੰ ਦੱਸਾਂਗੇ। ਠੀਕ ਹੈ ਜੀ, ਬਾਏ ਬਾਏ।
Bye bye.